ਦੇਸ਼ ਦੀ ਜਦੋਂ ਸਰਕਾਰ ਬਣਦੀ ਹੈ ਤਾਂ ਹਰ ਕਿੱਤੇ ਦੇ ਲੋਕ ਉਸ ਨਾਲ ਉਸ ਨੂੰ ਸਪੋਰਟ ਕਰਦੇ ਆ ਜਾਂ ਉਸ ਦਾ ਵਿਰੋਧ ਕਰਦੇ ਆ। ਉਹਦਾ ਰੀਜ਼ਨ ਇਹੀ ਹੁੰਦਾ ਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਮਸਲਿਆਂ ਨੂੰ ਉਹ ਟੱਚ ਕਰਦੇ ਆ ਜਾਂ ਨਹੀਂ ਕਰਦੇ।
ਜਿਹੜੀ ਇਹਨਾਂ ਨੇ ਦਿੱਲੀ ਆਪਣਾ ਮੋਰਚਾ ਲਾਇਆ ਸੀ, ਇਸ ਇਹ ਆਸ਼ਵਾਸਨ ਦੇ ਕੇ ਕਿਸਾਨਾਂ ਨੂੰ, ਤੇ ਉਹ ਮੋਰਚਾ ਉਹਨਾਂ ਦਾ ਉਹਨਾਂ ਨੇ ਵਹਾਂ ਉੱਥੋਂ ਹਟਾ ਦਿੱਤਾ। ਗੈਪ ਨਹੀਂ ਹੈ, ਇਹ ਇਗਨੋਰੈਂਸ ਹੈ। ਪੰਜਾਬ ਦੇ ਵਿੱਚ ਬੀਜੇਪੀ ਨੂੰ ਮੇਰੇ ਹਿਸਾਬ 'ਚ ਇੱਕ ਸੀਟ ਮਿਲ ਸਕਦੀ ਹੈ। ਇਹ ਰਾਜਨੀਤਿਕ ਸਟੰਟ ਹੈ ਇਹਨਾਂ ਦੇ ਜੀ। ਇਹ ਪਹਿਲਾਂ ਤਾਂ ਕਾਂਗਰਸ ਦੇ ਨਾਲ ਮਿਲੇ ਹੋਏ ਸੀ।
ਪਰ ਦਲਜੀਤ ਜੀ, ਸੈਂਟਰ ਗਵਰਨਮੈਂਟ ਤਾਂ ਕਹਿੰਦੀ ਹੈ ਕਿਸਾਨਾਂ ਵਾਸਤੇ ਫਰਟੀਲਾਈਜ਼ਰ ਇਕਵਿਪਮੈਂਟ, ਐਗਰੀਕਲਚਰ ਇਕਵਿਪਮੈਂਟ ਤੇ ਕਾਫੀ ਸਬਸਿਡੀ ਅਸੀਂ ਦੇ ਰਹੇ ਹਾਂ, ਟਰੈਕਟਰਾਂ ਤੇ ਸਬਸਿਡੀ ਦੇ ਰਹੇ ਹਾਂ।
ਇਹ ਵਾਅਦੇ ਬਹੁਤ ਕਰਦੇ ਆ, ਲੇਕਿਨ ਇਹਨਾਂ ਚੋਂ ਇੱਕ ਪਰਸੈਂਟ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੁੰਦਾ।
ਤੁਹਾਡੀ ਪਰਸਨਲ ਰਾਏ ਕੀ ਹੈ ਕਿ ਕਾਂਗਰਸ ਅਗਰ ਸੈਂਟਰ ਚ ਆਉਂਦੀ ਹੈ, ਉਹ ਜ਼ਿਆਦਾ ਬੈਟਰ ਕਰ ਸਕਦੀ ਹੈ?
ਜਿੰਨਾ ਚਿਰ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਦੀ ਵਿਦੇਸ਼ ਨੀਤੀ ਜਿਹੜੀ ਹੈ ਉਹ ਬਹੁਤ ਹੀ ਪੂਅਰ ਰਹੀ ਹੈ।
ਉਸ ਟਾਈਮ ਜੀ ਅਟਲ ਬਿਹਾਰੀ ਵਾਜਪਾਈ ਨੇ ਕਾਰਗਿਲ ਯੁੱਧ ਕੀਤਾ ਸੀਗਾ। ਅੱਜ ਤਾਂ ਸਰਜੀਕਲ ਸਟ੍ਰਾਈਕ ਦੀ ਅਸੀਂ ਗੱਲ ਕਰਦੇ ਹਾਂ, ਉਦੋਂ ਕਾਰਗਿਲ ਯੁੱਧ ਅਟਲ ਬਿਹਾਰੀ ਵਾਜਪਾਈ ਨੇ ਤਾਂ ਪਾਕਿਸਤਾਨ ਨਾਲ ਸਿੱਧਾ ਯੁੱਧ ਹੀ ਕਰ ਲਿੱਤਾ ਸੀਗਾ ਤੇ ਜੀਤ ਕੇ ਅਸੀਂ ਆਏ ਸੀਗੇ ਕਾਰਗਿਲ ਤੋਂ। ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਉਨਾ ਹੌਸਲਾ ਕਿਸੇ 'ਚ ਹੈ ਉਸ ਦਾ ਲੈਵਲ ਤੱਕ ਜਾਣ ਦਾ ਚਾਈਨਾ ਨਾਲ?
ਤਾਂ ਜੀ ਲੋਕ ਸਭਾ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ ਤੇ ਅਸੀਂ ਹਲਕਾ ਡੇਰਾਬੱਸੀ ਦੇ ਜ਼ੀਰਕਪੁਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਪਹਿਲਾਂ ਬਲਟਾਣੇ ਸੀ, ਬਲਟਾਣੇ ਮਾਰਕੀਟ ਤੋਂ ਫਿਰ ਫਰਨੀਚਰ ਮਾਰਕੀਟ ਗਏ, ਉਸ ਤੋਂ ਬਾਅਦ ਹੁਣ ਅਸੀਂ ਗੁਰੂ ਗੋਬਿੰਦ ਸਿੰਘ ਦਾ ਗੁਰੂ ਗੋਬਿੰਦ ਸਿੰਘ ਨਗਰ ਆ ਗਏ ਹਾਂ, ਜਿੱਥੇ ਸਾਡੀ ਮੁਲਾਕਾਤ ਵਾਲੀਆ ਸਾਹਿਬ ਨਾਲ ਹੋਈ ਆ। ਇਹਨਾਂ ਦੇ ਨਾਲ ਗੱਲ ਕਰ ਲੈਂਦੇ ਆ, ਐਗਰੀਕਲਚਰ ਦਾ ਇਹਨਾਂ ਦਾ ਕੰਮ ਹੈ। ਤਾਂ ਕੋਈ ਵੀ ਗਵਰਨਮੈਂਟ ਹੁੰਦੀ ਹੈ ਜਾਂ ਕੋਈ ਵੀ ਦੇਸ਼ ਦੀ ਜਦੋਂ ਸਰਕਾਰ ਬਣਦੀ ਹੈ ਤਾਂ ਹਰ ਕਿੱਤੇ ਦੇ ਲੋਕ ਉਸ ਨਾਲ ਉਸ ਨੂੰ ਸਪੋਰਟ ਕਰਦੇ ਆ ਜਾਂ ਉਸ ਦਾ ਵਿਰੋਧ ਕਰਦੇ ਆ। ਉਹਦਾ ਰੀਜ਼ਨ ਇਹੀ ਹੁੰਦਾ ਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਮਸਲਿਆਂ ਨੂੰ ਉਹ ਟੱਚ ਕਰਦੇ ਆ ਜਾਂ ਨਹੀਂ ਕਰਦੇ। ਤਾਂ ਤਮਾਮ ਮੁੱਦਿਆਂ ਤੇ ਅੱਜ ਆਪਾਂ ਗੱਲਬਾਤ ਵਾਲੀਆ ਸਾਹਿਬ ਨਾਲ ਕਰਨ ਵਾਲੇ ਆ। ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ।
Thank you sir.
ਤਾਂ ਜੀ ਲੋਕ ਸਭਾ ਇਲੈਕਸ਼ਨ ਦਾ ਮਾਹੌਲ ਇਸ ਵੇਲੇ ਚੱਲ ਰਿਹਾ ਹੈ, ਹਰ ਉਮੀਦਵਾਰ ਧੜਾ ਧੜ ਵਾਅਦੇ ਵੀ ਕਰ ਰਿਹਾ ਹੈ, ਧੜਾ ਧੜ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਤੁਸੀਂ ਇਸ ਮਾਹੌਲ ਨੂੰ ਸਭ ਤੋਂ ਪਹਿਲਾਂ ਦੱਸੋ ਵੀ ਕਿਵੇਂ ਵੇਖਦੇ ਹੋ?
ਸਰ ਜੀ, ਬਾਅਦ ਇਹ ਜਿਹੜੀ ਗੌਰਮੈਂਟ ਇਲੈਕਸ਼ਨ ਦੇ ਟਾਈਮ 'ਤੇ ਜਿਹੜੀ ਗੌਰਮੈਂਟ ਬਣਾ ਆਪਣੀ ਬਣਾਉਣ ਦੇ ਚੱਕਰ 'ਚ ਸਾਰੇ ਵਾਅਦੇ ਜਿਹੜੇ ਆ ਉਹ ਕਰਦੇ ਆ। ਵਾਅਦੇ ਜਿਹੜੇ ਆ, ਜਿੱਦਾਂ ਹੁਣ ਮਿਸਾਲ ਦੇ ਤੌਰ 'ਤੇ ਕਿ ਕੇਂਦਰ ਸਰਕਾਰ ਜਿਹੜੀ ਹੈ ਬੀਜੇਪੀ ਦੀ ਹੈ, ਉਹਨਾਂ ਨੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਵੀ ਤੁਹਾਡੇ ਕਰਜ਼ਾ ਮਾਫ ਕਰਾਂਗੇ, ਤੁਹਾਨੂੰ ਐਮ ਐਸ ਪੀ ਦੇਵਾਂਗੇ ਅਤੇ ਜੋ ਤੁਹਾਡਾ ਇਹ ਆਪਣੇ ਇਹਨਾਂ ਦੇ ਸਾਲਾਨਾ ਜੋ ਛੇ ਹਜ਼ਾਰ ਰੁਪਇਆ ਕਹਿੰਦੇ ਆ ਅਸੀਂ ਹਰੇਕ ਜ਼ਿਮੀਂਦਾਰ ਨੂੰ ਦਿੰਦੇ ਆ ਉਹਦੇ ਬਾਰੇ, ਤੇ ਜੋ ਤੁਹਾਡੇ ਗ੍ਰਿਫਤਾਰ ਹੋਏ ਬੰਦੇ ਕਿਸਾਨ ਹੈ ਅਸੀਂ ਉਹਨਾਂ ਨੂੰ ਛੱਡਾਂਗੇ।
ਜੀ,
ਇੱਦਾਂ ਦੇ ਬਹੁਤ ਹੀ ਜਿਹੜੇ ਆ ਝੂਠੇ ਵਾਅਦੇ ਬੀਜੇਪੀ ਨੇ ਕੀਤੇ ਆ ਕਿਸਾਨਾਂ ਨਾਲ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਨੇ ਦਿੱਲੀ ਆਪਣਾ ਮੋਰਚਾ ਲਾਇਆ ਸੀ, ਇਸ ਇਹ ਆਸ਼ਵਾਸਨ ਦੇ ਕੇ ਕਿਸਾਨਾਂ ਨੂੰ, ਤੇ ਉਹ ਮੋਰਚਾ ਉਹਨਾਂ ਦਾ ਉਹਨਾਂ ਨੇ ਵਹਾਂ ਉੱਥੋਂ ਹਟਾ ਦਿੱਤਾ।
ਜੀ ਜੀ।
ਉਹ ਤੋਂ ਬਾਅਦ ਬੀਜੇਪੀ ਨੇ ਕਿਸਾਨਾਂ ਦਾ ਕੋਈ ਵੀ ਜੋ ਚੀਜ਼ਾਂ ਮੰਨੀ ਮੰਨੀਆਂ ਸੀ ਉਹਨਾਂ 'ਚੋਂ ਉਹਨਾਂ ਨੇ ਕੋਈ ਵੀ ਉਹਨਾਂ ਦਾ ਸਾਥ ਨਹੀਂ ਦਿੱਤਾ।
ਜੀ। ਅੱਛਾ ਦਲਜੀਤ ਜੀ, ਇਹਨੂੰ ਤੁਸੀਂ ਕਮਿਊਨੀਕੇਸ਼ਨ ਗੈਪ ਮੰਨਦੇ ਹੋ ਜਾਂ ਇਗਨੋਰੈਂਸ ਮੰਨਦੇ ਹੋ?
ਇੱਕ ਇਗਨੋਰੈਂਸ, ਗੈਪ ਨਹੀਂ ਹੈ, ਇਹ ਇਗਨੋਰੈਂਸ ਹੈ। ਇਹ ਕਿਸਾਨਾਂ ਦੇ ਨਾਲ ਇਹਨਾਂ ਨੇ ਬਹੁਤ ਹੀ ਧੱਕਾ ਕੀਤਾ, ਝੂਠੇ ਵਾਅਦੇ ਕੀਤੇ ਹੈ। ਹੁਣ ਜਿਹੜਾ ਇਸ ਟਾਈਮ ਸਾਡੇ ਪੰਜਾਬ ਦਾ ਮਾਹੌਲ ਹੈ, ਉਹਦੇ ਵਿੱਚ ਕਿਸਾਨ ਜਿਹੜੇ ਆ ਉਹ ਬੀਜੇਪੀ ਦੇ ਬਿਲਕੁਲ ਬਰਖਲਾਫ ਹੈ।
ਜੀ। ਮਾਹੌਲ ਜੋ ਵੀ ਹੈ ਤੁਸੀਂ ਵੇਖ ਹੀ ਰਹੇ ਹੋ।
ਜਿਹੜਾ ਜੋ ਵੀ ਬੀਜੇਪੀ ਦਾ ਕੈਂਡੀਡੇਟ ਪਿੰਡਾਂ ਦੇ ਵਿੱਚ ਵੋਟ ਮੰਗਣ ਜਾਂਦਾ ਤਾਂ ਕਿਸਾਨ ਉਹਨਾਂ ਦਾ ਪੂਰੇ ਜ਼ੋਰ ਸ਼ੋਰ ਨਾਲ ਵਿਰੋਧ ਕਰਦੇ ਆ, ਈਵਨ ਕਿ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਵੀ ਵੜਨ ਨਹੀਂ ਦਿੰਦੇ।
ਜੀ। ਜੀ।
ਇਸ ਕਰਕੇ ਮੇਰਾ ਜੋ ਵਿਚਾਰ ਹੈ ਵੀ ਪੰਜਾਬ ਦੇ ਵਿੱਚ ਬੀਜੇਪੀ ਨੂੰ ਮੇਰੇ ਹਿਸਾਬ 'ਚ ਇੱਕ ਸੀਟ ਮਿਲ ਸਕਦੀ ਹੈ, ਉਹ ਵੀ ਗੁਰਦਾਸਪੁਰ ਇਲਾਕੇ 'ਚ, ਕਿਉਂਕਿ ਉੱਥੇ ਹਿੰਦੂ ਤਬਕਾ ਜ਼ਿਆਦਾ ਹੈ ਅਤੇ ਜ਼ਿਮੀਂਦਾਰ ਤਬਕਾ ਉੱਥੇ ਘੱਟ ਹੈ।
ਜੀ ਜੀ
ਇਸ ਕਰਕੇ ਉਹਨਾਂ ਨੂੰ ਇੱਕ ਸੀਟ ਗੁਰਦਾਸਪੁਰ ਤੋਂ ਮਿਲ ਸਕਦੀ ਹੈ। ਬਾਕੀ ਜਿਹੜੇ ਪਿੰਡਾਂ ਦਾ ਏਰੀਆ ਉੱਥੇ ਇਹਨਾਂ ਨੂੰ ਕਿਸਾਨ ਕੋਈ ਇਹਨਾਂ ਨਾਲ ਮਦਦ ਕਰਕੇ ਤਿਆਰ ਨਹੀਂ, ਇਹਨਾਂ ਨੂੰ ਤੇਰ੍ਹਾਂ ਚੋਂ ਇੱਕ ਸੀਟ ਮਿਲੇਗੀ।
ਜੀ।
ਦਲਜੀਤ ਜੀ, ਜਿਸ ਤਰ੍ਹਾਂ ਮਹਾਰਾਣੀ ਪ੍ਰਨੀਤ ਕੌਰ ਸਾਡੇ ਇੱਥੇ ਪਟਿਆਲਾ ਕਨਸਟੀਟੂਐਂਸੀ ਤੋਂ ਉਹੀ ਖੜੇ ਨੇ, ਐਜ਼ ਅ ਮੈਂਬਰ ਆਫ parliament ਵਾਸਤੇ ਲੜ ਰਹੇ ਨੇ ਤੇ ਬੀਜੇਪੀ ਤੋਂ ਨੇ, ਜਿਸ ਤਰ੍ਹਾਂ ਪਹਿਲੇ ਉਹ ਚਾਰ ਵਾਰ ਕਾਂਗਰਸ ਤੋਂ ਲੜੇ ਨੇ, ਤੁਹਾਨੂੰ ਕੀ ਲੱਗਦਾ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਇੱਥੋਂ ਕੁਝ ਮਿਲੇਗਾ ਹੁੰਗਾਰਾ?
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਜੀ। ਜਿੱਦਾਂ ਰਾਣੀ ਪ੍ਰਨੀਤ ਕੌਰ ਹੈ, ਇਹ ਰਾਜਨੀਤਿਕ ਸਟੰਟ ਇਹਨਾਂ ਦੇ ਜੀ। ਇਹ ਪਹਿਲਾਂ ਤਾਂ ਕਾਂਗਰਸ ਦੇ ਨਾਲ ਮਿਲੇ ਹੋਏ ਸੀ, ਹੁਣ ਇਹ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਆ ਗਏ ਜੀ। ਹੁਣ ਇਹ ਬੀਜੇਪੀ ਦੀ ਸੀਟ ਪ੍ਰਨੀਤ ਕੌਰ ਨੂੰ ਮਿਲ ਗਈ ਜੀ। ਲੇਕਿਨ ਮੈਂ ਹੰਡਰਡ ਪਰਸੈਂਟ ਇਹ ਵਾਅਦਾ ਕਰਦਾ ਕਿ ਪ੍ਰਨੀਤ ਕੌਰ ਸਾਡੇ ਇਲਾਕੇ ਵਿੱਚੋਂ ਨਹੀਂ ਜਿੱਤ ਸਕਦੀ, ਕਿਉਂਕਿ ਸੱਤਰ ਅੱਸੀ ਪਰਸੈਂਟ ਸਾਡੇ ਜ਼ਿਮੀਂਦਾਰ ਭਾਈ ਰਹਿੰਦੇ ਆ, ਉਹ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਕੋਈ ਵੋਟ ਨਹੀਂ ਮਿਲਣੀ।
ਉਸ
ਜਿਹੜੀ ਸ਼ਹਿਰੀ ਵੋਟ ਹੈ ਉਹ ਹਰੇਕ ਪਾਰਟੀ ਦੇ ਵਿੱਚ ਵੱਟ ਜਾਂਦੀ ਹੈ। ਜਿਹੜੀ ਪਾਰਟੀ ਨੂੰ ਜਿਤਾਉਣਾ ਉਹ ਸਿਰਫ ਇੱਕ ਕਿਸਾਨ ਹੀ ਜਾਂ ਪਿੰਡਾਂ ਦੇ ਲੋਕ ਹੀ ਉਸ ਪਾਰਟੀ ਨੂੰ ਜਿਤਾ ਸਕਦੇ ਆ, ਸ਼ਹਿਰੀ ਵੋਟ ਵੱਟ ਜਾਂਦੀ ਹੈ।
ਪਰ ਦਲਜੀਤ ਜੀ, ਸੈਂਟਰ ਗਵਰਨਮੈਂਟ ਤਾਂ ਕਹਿੰਦੀ ਹੈ ਕਿਸਾਨਾਂ ਵਾਸਤੇ ਫਰਟੀਲਾਈਜ਼ਰ ਇਕਵਿਪਮੈਂਟ, ਐਗਰੀਕਲਚਰ ਇਕਵਿਪਮੈਂਟ ਤੇ ਕਾਫੀ ਸਬਸਿਡੀ ਅਸੀਂ ਦੇ ਰਹੇ ਹਾਂ, ਟਰੈਕਟਰਾਂ ਤੇ ਸਬਸਿਡੀ ਦੇ ਰਹੇ ਹਾਂ। ਸੈਂਟਰ ਗਵਰਨਮੈਂਟ ਦੀ ਤਾਂ ਕਿਸਾਨਾਂ ਵਾਸਤੇ ਕਹਿੰਦੇ ਬਹੁਤ ਸਕੀਮਾਂ ਨੇ, ਕਿ ਉਹ ਨਹੀਂ ਪਾਸ ਔਨ ਹੋ ਪਾ ਰਹੀਆਂ ਪੰਜਾਬ ਤੱਕ? ਕਿ ਕਿਸ ਤਰ੍ਹਾਂ ਗੈਪ ਕੀ ਰਹਿ ਰਿਹਾ ਉਹਦੇ 'ਚ? ਕਿਉਂਕਿ ਐਗਰੀਕਲਚਰ ਇਕਵਿਪਮੈਂਟ ਸਭ ਤੋਂ ਜ਼ਿਆਦਾ ਪੰਜਾਬ ਵਿੱਚ ਹੀ ਦੇਖੋ ਉਹਦੀ ਪ੍ਰੋਡਕਸ਼ਨ ਹੁੰਦੀ ਹੈ, ਸਭ ਤੋਂ ਜ਼ਿਆਦਾ ਇੱਥੇ ਹੀ ਬਣਦੀ ਹੈ, ਕੰਬਾਈਨਾਂ ਹੋ ਜਾਣ, ਕੁਝ ਵੀ ਹੋ ਜਾਏ।
ਮੈਂ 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 ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਰ। ਵਾਅਦੇ ਜਿਹੜੇ ਇਲੈਕਸ਼ਨ ਦੇ ਟਾਈਮ ਤੇ ਕੀਤੇ ਜਾਂਦੇ ਆ, ਕੋਈ ਵੀ ਪਾਰਟੀ ਹੋ, ਕਾਂਗਰਸ ਹੋ, ਬੀਜੇਪੀ ਹੋ, ਆਪ ਹੋ, ਇਹ ਵਾਅਦੇ ਬਹੁਤ ਕਰਦੇ ਆ, ਲੇਕਿਨ ਇਹਨਾਂ ਚੋਂ ਇੱਕ ਪਰਸੈਂਟ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੁੰਦਾ। ਹੁਣ ਜਿਹੜੀ ਗੱਲ ਤੁਸੀਂ ਕੇਂਦਰ ਸਰਕਾਰ ਦੀ ਕਰਦੇ ਆ, ਕੇਂਦਰ ਸਰਕਾਰ ਦੀ ਗੱਲ ਮੈਂ ਤੁਹਾਨੂੰ ਇਸ ਕਰਕੇ ਦੱਸਦਾ, ਸਟੇਟ ਦੇ ਵਿੱਚ ਮਿਸਾਲ ਦੇ ਤੌਰ ਤੇ ਯੂਪੀ ਹੈ, ਯੂਪੀ ਦੇ ਵਿੱਚ ਬੀਜੇਪੀ ਦੀ ਗੌਰਮੈਂਟ ਹੈ ਤੇ ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਗੌਰਮੈਂਟ ਹੈ। ਇਹ ਬੀਜੇਪੀ ਦੀ ਪਾਲਿਸੀ ਹੈ ਕਿ ਜਿਸ ਇਲਾਕੇ ਦੇ ਵਿੱਚ ਉਹਨਾਂ ਦੀ ਸਰਕਾਰ ਹੈ, ਉਹ ਉਹਨਾਂ ਨੂੰ ਹੀ ਸਪੋਰਟ ਕਰਦੀ ਹੈ ਔਰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਬਜਟ ਦੇ ਕੇ ਉਹ ਆਪਣੇ ਵਾਲੇ ਸਟੇਟ ਨੂੰ ਉਹ ਉੱਪਰ ਲੈ ਜਾਂਦੇ। ਇਹਦਾ ਮਾਈਨਸ ਪੁਆਇੰਟ ਪੰਜਾਬ ਨੂੰ ਕੀ ਹੈ? ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਹੈ ਤੇ ਕੇਂਦਰ ਦੇ ਵਿੱਚ ਬੀਜੇਪੀ ਦੀ ਹੈ। ਹੁਣ ਜਿੰਨਾ ਚਿਰ ਕੇਂਦਰ ਸਰਕਾਰ ਸਟੇਟ ਨੂੰ ਸਪੋਰਟ ਨਹੀਂ ਕਰੇਗੀ, ਬਜਟ ਨਹੀਂ ਦੇਗੀ, ਜਦ ਤੱਕ ਸਟੇਟ ਦਾ ਕੋਈ ਵੀ ਹੱਲ ਜਾਂ ਕੋਈ ਵੀ ਵਿਕਾਸ ਨਹੀਂ ਹੋ ਸਕਦਾ। ਸਟੇਟ ਗੌਰਮੈਂਟ ਦੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਆਪਣੀ ਸਟੇਟ ਦਾ ਵਿਕਾਸ ਕਰ ਸਕਣ, ਜਦ ਤੱਕ ਕਿ ਸੈਂਟਰ ਗੌਰਮੈਂਟ ਉਹਦੀ ਸਪੋਰਟ ਨਾ ਕਰੇ। ਹੁਣ
ਇਹਦੇ 'ਚ ਦੋ ਗੱਲਾਂ ਬਣਦੀਆਂ ਜੀ, ਜਾਂ ਤਾਂ ਹੁਣ ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਗਠਬੰਧਨ ਦੀ ਸਰਕਾਰ ਬਣੇ ਤਾਂ ਯਾਨੀ ਪੰਜਾਬ ਨੂੰ ਬਜਟ ਮਿਲੂਗਾ, ਜਾਂ ਫਿਰ ਇੱਥੇ ਭਾਜਪਾ ਦੀ ਸਰਕਾਰ ਬਣੇ।
ਬਿਲਕੁਲ ਤੁਸੀਂ ਸੋਲਾਂ ਆਨੇ ਗੱਲ ਸਹੀ ਕਹੀ ਹੈ ਜੀ। ਤਰੱਕੀ ਉਹੀ ਸਟੇਟ ਕਰ ਸਕਦੀ ਹੈ ਜਿਹੜੀ ਕੇਂਦਰ ਸਰਕਾਰ ਦੇ ਵਿੱਚ ਸਰਕਾਰ ਹੈ ਔਰ ਸਟੇਟ ਦੇ ਵਿੱਚ ਵੀ ਉਹੀ ਸਰਕਾਰ ਹੋਵੇ, ਤਾਂ ਉਹ ਸਟੇਟ ਜਿਹੜੀ ਹੈ ਉਹ ਤਰੱਕੀ ਕਰ ਸਕਦੀ ਹੈ।
ਤੁਹਾਡੀ ਪਰਸਨਲ ਰਾਏ ਕੀ ਹੈ ਕਿ ਕਾਂਗਰਸ ਅਗਰ ਸੈਂਟਰ ਚ ਆਉਂਦੀ ਹੈ, ਉਹ ਜ਼ਿਆਦਾ ਬੈਟਰ ਕਰ ਸਕਦੀ ਹੈ ਕਿ ਬੀਜੇਪੀ ਜ਼ਿਆਦਾ ਬੈਟਰ ਕਰਦੀ ਹੈ?
ਦੇਖੋ ਜੀ, ਇਹ ਜਿਹੜੀ ਤੁਸੀਂ ਗੱਲ ਕਹਿ ਰਹੇ ਆ ਵੀ ਬੀਜੇਪੀ ਦੀ ਸਰਕਾਰ ਜਿਹੜੀ ਆ ਕੇਂਦਰ 'ਚ ਆਉਣੀ ਚਾਹੀਦੀ ਹੈ, ਇਹਦੇ ਦੋ ਮੁੱਦੇ ਹੈ। ਮੈਂ ਇਹ ਕਹਿਣਾ, ਇੱਕ ਮੁੱਦਾ ਇਹ ਹੈ, ਜੇ ਆਪਾਂ ਦੇਸ਼ ਦੇ ਹਿੱਕ ਹਿੱਤ 'ਚ ਚੱਲੀਏ, ਦੇਸ਼ ਦੇ ਹਿੱਤ ਵਿੱਚ ਜੋ ਬੀਜੇਪੀ ਨੇ ਕੰਮ ਕੀਤੇ ਆ ਉਹ ਹੋਰ ਦੂਜੀ ਸਰਕਾਰ ਕੋਈ ਨਹੀਂ ਕਰ ਸਕਦੀ।
ਬਿਲਕੁਲ ਜੀ।
ਬੀਜੇਪੀ ਦੇ ਸੈਂਟਰ 'ਚ ਸਰਕਾਰ ਬਣਨ ਨਾਲ ਇੱਕ ਤਾਂ ਜਿਹੜੇ ਫੋਰਨ ਪਾਲਿਸੀ ਹੈ ਉਹ ਕਾਂਗਰਸ ਨਾਲੋਂ ਬਹੁਤ ਬਿਹਤਰ ਹੈ। ਜਿਹੜੇ ਬਾਹਰ ਦੇ ਦੇਸ਼ ਆ ਸਾਡੇ, ਉਹ ਇਸ ਟਾਈਮ ਬੀਜੇਪੀ ਨੇ ਬੜੇ ਅੱਛੇ ਉਹਨਾਂ ਦੇ ਤਲੁਕਾਤ ਆ ਉਹਨਾਂ ਦੇ। ਮਿਸਾਲ ਦੇ ਤੌਰ ਤੇ ਜਦ ਕਾਂਗਰਸ ਸਰਕਾਰ ਹੁੰਦੀ ਸੀ ਤਾਂ ਉਸ ਸਮੇਂ ਪਾਕਿਸਤਾਨ, ਚਾਈਨਾ ਇਹਨਾਂ ਨੂੰ ਧਮਕਾ ਕੇ ਰੱਖਦਾ ਸੀ।
ਇਹਨਾਂ ਨੂੰ ਦਬਾ ਕੇ ਰੱਖਦਾ ਹੈ। ਜਦ ਦੀ ਬੀਜੇਪੀ ਸਰਕਾਰ ਆਈ ਹੈ, ਉਸ ਸਮੇਂ ਜਿੱਦਾਂ ਹੁਣ ਆਪ ਸਰਜੀਕਲ ਸਟ੍ਰਾਈਕ ਕਹਿ ਦਿੰਦੇ ਆ, ਉਹ ਤਾਂ ਵੀ ਪਾਕਿਸਤਾਨ ਨੂੰ ਬੜਾ ਡਰ ਪੈ ਗਿਆ। ਉਹਨਾਂ ਨੇ ਇੱਕ ਸਰਜੀ ਸਰਜੀਕਲ ਸਟ੍ਰਾਈਕ ਕੀਤੀ ਹੈ, ਉਹਦੇ ਨਾਲ ਹੁਣ ਪਾਕਿਸਤਾਨ ਦਬ ਗਿਆ। ਦੂਸਰਾ ਜਿਹੜਾ ਹੁਣ ਆਪਣੇ ਬਾਰਡਰ ਤੇ ਚਾਈਨਾ ਨੂੰ ਇਹਨਾਂ ਨੇ ਇਹਨਾਂ ਦੀ ਹੱਥੋਂ ਪਾਈ ਹੋਈ ਸੀ ਤੇ ਚਾਈਨਾ ਨੂੰ ਸਾਡੇ ਸੈਨਿਕਾਂ ਨੇ ਮੂੰਹ ਤੋੜ ਜਵਾਬ ਦਿੱਤਾ, ਜਿਹਦੇ ਨਾਲ ਹੁਣ ਚਾਈਨਾ ਵੀ ਜਿਹੜਾ ਉਹ ਇਹਦੇ ਬਾਰੇ ਪੰਜਾ ਇਹ ਹਿੰਦੁਸਤਾਨ ਤੇ ਅੱਖ ਚੱਕਣ ਦੇ ਲਈ ਸੋਚਦਾ।
ਦਲਜੀਤ ਜੀ, ਮਾਫ ਕਰਨਾ ਵਿੱਚ, ਦਲਜੀਤ ਜੀ, ਤੁਸੀਂ ਸਰਵਿਸਿਜ਼ ਦੇ ਵਿੱਚ ਰਹੇ ਹੋ। ਪਹਿਲਾਂ ਤਾਂ ਇਹ ਜਾਨਣਾ ਚਾਹਾਂਗੇ ਕਿ ਕਿਸ ਪੋਜੀਸ਼ਨ ਤੇ ਸੀ ਔਰ ਉਦੋਂ ਕਿਸ ਦੀ ਸਰਕਾਰ ਸੀ ਕੰਟਰੀ ਦੇ ਵਿੱਚ?
ਦੇਖੋ ਜੀ, ਇਹ ਜਿਹੜੀ ਤੁਸੀਂ ਕੁਐਸਚਨ ਪੁੱਛਿਆ ਬਹੁਤ ਵਧੀਆ ਪੁੱਛਿਆ। ਸੱਤਰ ਸਾਲ ਕਾਂਗਰਸ ਨੇ ਰਾਜ ਕੀਤਾ।
ਜੀ।
ਸੱਤਰ ਸਾਲ ਦੇ ਵਿੱਚ ਇਹਨਾਂ ਦੀ ਜਿਹੜੀ ਪਾਲਿਸੀ ਹੈ ਨਾ, ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਰਹੀ।
ਜੀ, ਠੀਕ ਹੈ।
ਉਹਦਾ ਇੱਕ ਕਾਰਨ ਹੈ, ਇਹ ਜਿਹੜੀ ਕਾਂਗਰਸ ਸਰਕਾਰ ਹੈ, ਵੈਸੇ ਮੈਂ ਤੁਹਾਨੂੰ ਇੱਕ ਥੋੜ੍ਹਾ ਜਿਹਾ ਧਰਮ ਵੱਲ ਨੂੰ ਲਿਜਾ ਰਿਹਾ, ਜੋ ਰਾਜਨੀਤੀ ਵਿੱਚ ਨਹੀਂ ਜਾਣਾ ਚਾਹੀਦਾ, ਫਿਰ ਵੀ ਮੈਂ ਦੱਸਦਾ। ਇਹ ਜਿਹੜੀ ਹੈ ਕਾਂਗਰਸ ਸਰਕਾਰ ਹੈ, ਇਹ ਧਰਮ ਵਿਰੋਧੀ ਪਾਰਟੀ ਹੈ। ਇਹ ਜਿਹੜੇ ਮੁਸਲਮਾਨ ਕਾਸਟ ਦੇ ਲੋਕ ਆ ਉਹਨਾਂ ਨੂੰ ਜ਼ਿਆਦਾ ਸਪੋਰਟ ਕਰਦੀ ਹੈ ਅਤੇ ਜਿਹੜੇ ਹਿੰਦੁਸਤਾਨ ਦੇ ਲੋਕ ਹੈ ਉਹਨਾਂ ਨੂੰ ਇਹ ਘੱਟ ਸਪੋਰਟ ਕਰਦੀ ਹੈ।
ਜੀ, ਜੀ।
ਉਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਕਿਉਂਕਿ ਮੁਸਲਮਾਨ ਕਾਸਟ ਜੋ ਹੈ ਉਹਨਾਂ ਦੇ ਵਿੱਚ ਏਕਾ ਬਹੁਤ ਜ਼ਿਆਦਾ ਹੈ ਅਤੇ ਉਹ ਜਿਹੜੇ ਹੈ ਵੋਟ ਇੱਕੋ ਹੀ ਪਾਰਟੀ ਨੂੰ ਪਾਉਂਦੇ ਆ, ਉਹ ਹੈ ਕਾਂਗਰਸ।
ਜੀ।
ਉਹ ਮੁਸਲਮਾਨ ਭਾਈ ਜਿਹੜੇ ਆ ਉਹ ਕਿਸੇ ਦੂਜੀ ਪਾਰਟੀ ਜਾਂ ਬੀਜੇਪੀ ਨੂੰ ਕਹਿ ਲਓ ਵੀ ਉਹ ਇੱਕ ਪਰਸੈਂਟ ਵੋਟ ਵੀ ਨਹੀਂ ਪਾਉਂਦੇ। ਇਸ ਕਰਕੇ ਕਾਂਗਰਸ ਜੀ ਜਿਹੜੀ ਹੈ ਉਹ ਉਹਨਾਂ ਨੂੰ ਜ਼ਿਆਦਾ ਸਪੋਰਟ ਕਰਦੀ ਹੈ ਅਤੇ ਜਿਹੜੇ ਹਿੰਦੁਸਤਾਨ ਦੇ ਵਾਸੀ ਆ ਉਹਨਾਂ ਦੀ ਘੱਟ ਸਪੋਰਟ ਕਰਦੇ।
ਜੀ। ਅੱਛਾ, ਮੈਂ ਤੁਹਾਡਾ ਕਾਰਜਕਾਲ ਪੁੱਛ ਰਿਹਾ ਸੀਗਾ ਕਿ ਕਾਰਜਕਾਲ ਕਦੋਂ ਤੱਕ ਰਿਹਾ ਔਰ ਕਿਸ ਪੋਜੀਸ਼ਨ ਤੇ ਤੁਸੀਂ ਰਹੇ?
ਮੈਂ ਦੇਖੋ ਜੀ C R P ਦੇ ਵਿੱਚ ਹੌਲਦਾਰ ਤੋਂ ਭਰਤੀ ਰਿਹਾ ਸੀ ਐਜ ਏ ਸਪੋਰਟਸਮੈਨ ਉੱਨੀ ਸੌ ਤਿਹੱਤਰ ਦੇ ਵਿੱਚ, ਅਤੇ ਦੋ ਹਜ਼ਾਰ ਦੇ ਵਿੱਚ ਮੈਂ ਰਿਟਾਇਰਮੈਂਟ ਲਈ ਹੈ, V R C volunteer retirement ਲੈ ਲਈ।
ਜੀ। ਜੀ, ਜੀ
ਮੇਰੀ ਤੇਰ੍ਹਾਂ ਸਾਲ ਸਰਵਿਸ ਅਜੇ ਬਾਕੀ ਸੀ ਅਤੇ ਮੈਂ ਐਜ ਏ ਸੀਨੀਅਰ ਇੰਸਪੈਕਟਰ ਦੇ ਤੌਰ 'ਤੇ ਮੈਂ ਰਿਟਾਇਰਮੈਂਟ ਲਈ ਹੈ।
ਜੀ।
ਵੈਸੇ ਮੇਰਾ ਡੀ ਐਸ ਪੀ ਦਾ ਪ੍ਰਮੋਸ਼ਨ ਆ ਗਿਆ ਸੀ, ਲੇਕਿਨ ਮੈਂ ਉਹ ਇਗਨੋਰ ਕਰਤਾ।
ਅੱਛਾ, ਉਸ ਵੇਲੇ ਗਵਰਨਮੈਂਟ ਦੇ ਕਿਹੜੇ-ਕਿਹੜੇ ਫੈਸਲੇ ਤੁਹਾਨੂੰ ਗਲਤ ਲੱਗੇ?
ਦੇਖੋ ਜੀ, ਫੈਸਲੇ ਜਿਹੜੇ ਗੌਰਮੈਂਟ ਸਾਡੇ ਟਾਈਮ 'ਤੇ ਤਾਂ ਕਾਂਗਰਸ ਹੀ ਸਰਕਾਰ ਸੀ, ਉਸ ਟਾਈਮ ਸਾਡੇ ਕੋਲ ਕਾਂਗਰਸ ਸਰਕਾਰ ਸੀ, ਬੀਜੇਪੀ ਦਾ ਤਾਂ ਸਾਡੀ ਸਰਵਿਸ ਦੇ ਦੌਰਾਨ ਕੋਈ ਉਹਨਾਂ ਦੀ ਸਰਕਾਰ ਨਹੀਂ ਰਹੀ।
ਜੀ ਜੀ।
ਅਤੇ ਇਸ ਕਰਕੇ ਕਾਂਗਰਸ ਦਾ ਮੈਂ ਤੁਹਾਨੂੰ ਪਹਿਲਾਂ ਮੁੱਦਾ ਦੱਸੇ ਦਿੱਤਾ ਜਿਹੜਾ ਵੀ ਉਹੀ ਉਹਨਾਂ ਦਾ ਮੁੱਦਾ ਸੀ।
ਜੀ ਯਾਨੀ ਇਹ ਤੁਸੀਂ ਬਦਲਾਅ ਵੇਖਦੇ ਹੋ ਕਿ ਉਦੋਂ ਜੋ ਹੋਰ ਮੁਲਕ ਸੀਗੇ ਉਹਨਾਂ 'ਚ ਦਬਦਬਾ ਘੱਟ ਸੀਗਾ ਔਰ ਅੱਜ ਦੇ ਟਾਈਮ ਦੇ ਵਿੱਚ ਜਦੋਂ ਤੁਸੀਂ ਆ ਕੇ ਵੇਖਦੇ ਹੋ ਤਾਂ ਭਾਰਤ ਦਾ ਦਬਦਬਾ ਹੋਰ ਮੁਲਕਾਂ ਤੇ ਜ਼ਿਆਦਾ ਹੋ ਗਿਆ, ਸਿਕਿਉਰਿਟੀ ਵਾਈਜ਼ ਅਸੀਂ ਸਟਰੋਂਗ ਹੋ ਗਏ।
ਬਿਲਕੁਲ ਬਿਲਕੁਲ, ਸੋਲਾਂ ਆਨੇ ਗੱਲ ਸਹੀ ਹੈ ਜੀ। ਜਿੰਨਾ ਚਿਰ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਦੀ ਵਿਦੇਸ਼ ਨੀਤੀ ਜਿਹੜੀ ਹੈ ਉਹ ਬਹੁਤ ਹੀ ਪੂਅਰ ਰਹੀ ਹੈ।
ਜੀ ਸਰਬਜੀਤ ਜੀ, ਆਪਣਾ ਕੁਐਸਚਨ।
ਇੱਕ ਜੀ ਵਿੱਚ ਸਰਕਾਰ ਆਈ ਸੀ ਨੱਬੇ ਦੇ ਦੌਰਾਨ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ, ਤੁਸੀਂ ਉਸ ਵਕਤ ਮੇਰੇ ਖਿਆਲ ਡਿਊਟੀ 'ਚ ਹੀ ਹੋਵੋਗੇ। ਉਦੋਂ ਉਹਨਾਂ ਨੇ ਇੱਕ ਸਮਝੌਤਾ ਬੱਸ ਚਲਾਈ ਸੀ ਪਾਕਿਸਤਾਨ ਵਾਸਤੇ, ਜਿਹੜੀ ਨਵਾਜ਼ ਸ਼ਰੀਫ ਨਾਲ ਮਿਲ ਕੇ ਅਟਲ ਬਿਹਾਰੀ ਵਾਜਪਾਈ ਨੇ ਚਲਾਈ ਸੀ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੇ ਹੁਣ ਮੋਦੀ ਦੀ ਸਰਕਾਰ 'ਚ ਕੀ ਤੁਹਾਨੂੰ ਫਰਕ ਲੱਗਦਾ ਜੀ?
ਅਟਲ ਬਿਹਾਰੀ ਵਾਜਪਾਈ ਜੀ ਨੇ ਇੱਕ ਪਾਕਿਸਤਾਨ ਨੂੰ ਮੌਕਾ ਦਿੱਤਾ ਸੀ ਕਿ ਹਿੰਦੁਸਤਾਨ ਤੇ ਇੰਡੀਆ, ਹਿੰਦੁਸਤਾਨ ਤੇ ਪਾਕਿਸਤਾਨ ਇਹ ਦੋ ਦੇਸ਼ ਹੈ, ਇੱਕੋ ਦੇਸ਼ ਚੋਂ ਦੋ ਦੇਸ਼ ਬਣੇ ਹੈ, ਵੀ ਤੁਸੀਂ ਆਪਸ 'ਚ ਮਿਲ ਕੇ ਪਬਲਿਕ ਮਿਲ ਕੇ ਰਹੇ, ਉਹਨਾਂ ਦੇ ਰਿਸ਼ਤੇਦਾਰ ਇੱਧਰ ਆ ਕੇ ਮਿਲਣ, ਸਾਡੇ ਸਾਡੇ ਰਿਸ਼ਤੇਦਾਰ ਉੱਧਰ ਜਾਣ, ਮਤਲਬ ਭਾਈਚਾਰਾ ਵਧਾਉਣ ਦੇ ਖਾਤਰ ਉਹਨਾਂ ਨੇ ਇਹ ਬੱਸ ਚਲਾਈ ਸੀ ਅਤੇ ਬੜਾ ਅੱਛਾ ਰਿਸਪੌਂਸ ਵੀ ਰਿਹਾ ਉਹਨਾਂ ਦੇ ਟਾਈਮ 'ਤੇ।
ਪਿਆਰ ਦਾ ਸੰਦੇਸ਼ ਦਿੱਤਾ।
ਫਿਰ ਮੇਰੇ ਖਿਆਲ 'ਚ ਉਹਨਾਂ ਦੀ ਸਰਕਾਰ ਵੀ ਥੋੜ੍ਹੇ ਦਿਨ ਹੀ ਚੱਲੀ ਹੈ ਅਤੇ ਉਸ ਤੋਂ ਬਾਅਦ ਫਿਰ ਇਹ ਮੁੱਦਾ ਬੰਦ ਹੋ ਗਿਆ।
ਨਹੀਂ, ਉਦੋਂ ਅਟਲ ਬਿਹਾਰੀ ਵਾਜਪਾਈ ਦੀ ਜਦ ਬੀਜੇਪੀ ਦੀ ਸਰਕਾਰ ਸੀ ਜੀ, ਤੇ ਹੁਣ ਮੋਦੀ ਬੀਜੇਪੀ ਦੀ ਸਰਕਾਰ ਦਸ ਸਾਲ ਤੋਂ ਹੈਗੀ ਹੈ, ਤੁਹਾਨੂੰ ਦੋਨਾਂ 'ਚ ਕੀ ਮਤਲਬ ਉਹ ਲੱਗਦਾ ਕਿ ਮੋਦੀ ਜ਼ਿਆਦਾ ਬੈਟਰ ਕਿ ਅਟਲ ਬਿਹਾਰੀ ਵਾਜਪਾਈ ਵਾਲੀ ਬੀਜੇਪੀ ਜਿਹੜੀ ਸੀ ਉਹ ਜ਼ਿਆਦਾ ਬੈਟਰ? ਉਦੋਂ ਅਡਵਾਨੀ ਵੀ ਸੀਗੇ, ਕਾਫੀ ਵੱਡੇ ਚਿਹਰੇ ਸੀ, ਸੁਸ਼ਮਾ ਸਵਰਾਜ, ਅਰੁਣ ਜੇਟਲੀ ਸੀਨੀਅਰ ਚਿਹਰੇ ਹੁੰਦੇ ਸੀ।
ਸੀਨੀਅਰ ਚਿਹਰੇ ਹੁੰਦੇ ਸੀ।
ਅੱਜ ਉਹ ਚਿਹਰੇ ਮਤਲਬ ਚਲੋ ਸੁਸ਼ਮਾ ਜੀ ਨਹੀਂ ਰਹੇ ਜਾਂ ਅਟਲ ਆਪਣਾ ਅਟਲ ਜੀ ਵੀ ਨਹੀਂ ਰਹੇ, ਜੇਟਲੀ ਜੀ ਵੀ ਨਹੀਂ ਰਹੇ, ਪਰ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਉਸ ਟਾਈਮ ਤੇ ਜਿੰਨੇ ਸੀਨੀਅਰ ਲੋਕ ਸੀਗੇ ਉਹ ਅੱਜ ਦੇ ਵਿੱਚੋਂ ਕਈ ਜਗ੍ਹਾ ਨਾਮ ਗਾਇਬ ਹੋ ਚੁੱਕੇ ਨੇ ਜਾਂ ਚਿਹਰੇ ਵੀ ਗਾਇਬ ਹੋ ਗਏ ਨੇ?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਸਟੇਟ ਦੀ ਆਪਣੀ ਸਰਕਾਰ ਦੀ ਪਾਲਿਸੀ ਹੁੰਦੀ ਹੈ। ਉਸ ਟਾਈਮ ਅਟਲ ਬਿਹਾਰੀ ਵਾਜਪਾਈ ਬਹੁਤ ਸੁਲਝਿਆ ਲੀਡਰ ਸੀ। ਉਹਨਾਂ ਨੇ ਉਹਨਾਂ ਦੇ ਸਰਕਾਰ ਦੇ ਟਾਈਮ 'ਤੇ ਉਹਨਾਂ ਨੇ ਇਹ ਸੋਚਿਆ ਸੀ ਕਿ ਜਿੰਨੇ ਪੜੋਸੀ ਮੁਲਕ ਹੋਣ ਉਹਨਾਂ ਨਾਲ ਜਿੰਨਾ ਵਿਹਾਰ ਵਧੀਆ ਰਹੇ ਜਾਂ ਉਹਨਾਂ ਨਾਲ ਬਿਜ਼ਨਸ ਜ਼ਿਆਦਾ ਕਰਕੇ ਆਪਸ 'ਚ ਪਿਆਰ ਵਧਾਇਆ ਜਾਏ ਤਾਂ ਕਿ ਦੇਸ਼ ਸਾਡਾ ਦੇਸ਼ ਵੀ ਤਰੱਕੀ ਕਰੇ ਅਤੇ ਸਾਡਾ ਪੜੋਸੀ ਦੇਸ਼ ਵੀ ਤਰੱਕੀ ਕਰੇ। ਇਹ ਉਹਨਾਂ ਦੀ ਸੋਚ ਸੀ।
ਉਸ ਟਾਈਮ ਜੀ ਅਟਲ ਬਿਹਾਰੀ ਵਾਜਪਾਈ ਨੇ ਕਾਰਗਿਲ ਯੁੱਧ ਕੀਤਾ ਸੀਗਾ। ਅੱਜ ਤਾਂ ਸਰਜੀਕਲ ਸਟ੍ਰਾਈਕ ਦੀ ਅਸੀਂ ਗੱਲ ਕਰਦੇ ਹਾਂ, ਉਦੋਂ ਕਾਰਗਿਲ ਯੁੱਧ ਅਟਲ ਬਿਹਾਰੀ ਵਾਜਪਾਈ ਨੇ ਤਾਂ ਪਾਕਿਸਤਾਨ ਨਾਲ ਸਿੱਧਾ ਯੁੱਧ ਹੀ ਕਰ ਲਿੱਤਾ ਸੀਗਾ ਤੇ ਜੀਤ ਕੇ ਅਸੀਂ ਆਏ ਸੀਗੇ ਕਾਰਗਿਲ ਤੋਂ। ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਉਨਾ ਹੌਸਲਾ ਕਿਸੇ 'ਚ ਹੈ ਉਸ ਗੱਲ ਲੈਵਲ ਤੱਕ ਜਾਣ ਦਾ ਚਾਈਨਾ ਨਾਲ?
ਦੇਖੋ ਜੀ, ਮੈਂ ਤਾਂ ਦੱਸਿਆ ਵੀ ਕਾਰਗਿਲ ਦਾ ਜਦ ਯੁੱਧ ਹੋਇਆ ਉਸ ਸਮੇਂ ਜਿਹੜੀ ਪਾਕਿਸਤਾਨ ਦੀ ਪਾਲਿਸੀ ਹੈ ਨਾ ਜੀ, ਪਾਕਿਸਤਾਨ ਦੀ ਪਾਲਿਸੀ, ਅੰਦਰੂਨੀ ਪਾਲਿਸੀ ਜਿਹੜੀ ਹੈ ਉਹਨਾਂ ਦੀ, ਉਹ ਬਹੁਤ ਮਾੜੀ ਹੈ। ਉਹ ਉੱਥੇ ਦੀ ਸਰਕਾਰ ਜਿਹੜੀ ਹੈ ਪਾਕਿਸਤਾਨ ਦੀ, ਇਹ ਸੋਚਦੀ ਹੈ ਕਿ ਸਾਡੀ ਸਰਕਾਰ ਤਾਂ ਹੀ ਚੱਲੇਗੀ ਤੇ ਜੋ ਇੰਡੀਆ ਦੇ ਵਿਰੁੱਧ ਹੀ ਜੋ ਵੀ ਕਾਰਵਾਈ ਕਰੀਏ ਤਾਂ ਸਾਡੀ ਸਰਕਾਰ ਚੱਲ ਸਕਦੀ ਹੈ।
ਬਿਲਕੁਲ ਜੀ।
ਇਸ ਕਰਕੇ ਉਹ ਸਰਕਾਰ ਜਿਹੜੀ ਹੈ ਉਹ ਥੋੜ੍ਹੇ ਬਹੁਤੇ ਪੰਗੇ ਹਿੰਦੁਸਤਾਨ ਨਾਲ ਲੈਂਦੇ ਰਹਿੰਦੇ ਆ। ਜਿੱਦਾਂ ਤੁਸੀਂ ਕਾਰਗਿਲ ਦਾ ਇੱਕ ਮਿਸਾਲ ਦਿੱਤੀ, ਤੇ ਜਦ ਕਾਰਗਿਲ ਦੇ ਸਾਡੇ ਸੈਨਾ ਦੇ ਉੱਤੇ ਇਹੋ ਜਿਹਾ ਹਮਲਾ ਹੋਊਗਾ, ਦੇਖੋ ਜੀ, ਫਿਰ ਸਰਕਾਰ ਨੇ ਤਾਂ ਉਹਦਾ ਜਵਾਬ ਦੇਣਾ ਹੀ ਦੇਣਾ।
ਦਲਜੀਤ, ਹਾਂਜੀ ਬਿਲਕੁਲ, ਜਵਾਬ ਦੇਣਾ ਹੀ ਹੈ। ਦਲਜੀਤ ਜੀ, ਆਪਾਂ ਮੁੜ ਕੇ ਵਾਪਸ ਅਗਰ ਲੋਕ ਸਭਾ ਚੁਣਾਵਾਂ ਤੇ ਆਉਂਦੇ ਹਾਂ ਤੇ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਬੀਜੇਪੀ ਹੀ ਦੁਬਾਰਾ ਰਿਪੀਟ ਕਰੇਗੀ?
ਕੈਂਡੀਡੇਟ ਸਟਰੋਂਗ ਕਿਹੜਾ ਲੱਗਦਾ ਤੁਹਾਨੂੰ, ਕਾਂਗਰਸ ਦਾ, ਅਕਾਲੀ ਦਲ ਦਾ ਜਾਂ ਭਾਜਪਾ ਦਾ?
ਕਿੱਥੇ ਦਾ ਕੈਂਡੀਡੇਟ ਜੀ?
ਪਟਿਆਲਾ ਲੋਕ ਸਭਾ ਹੀ ਸੀਟ ਲਈ।
ਕੋਈ ਪੰਜਾਬ ਦੀ ਜਿਹੜੀ ਹੈ ਇੱਥੇ ਦੀ, ਮੈਂ ਤੁਹਾਨੂੰ ਦੱਸਿਆ ਜਿੱਦਾਂ ਮਨ ਰਾਣੀ ਪ੍ਰਨੀਤ ਕੌਰ ਨੇ ਆਪਣਾ ਸਿਆਸੀ ਦੌਰ ਬਦਲੀ ਕੀਤਾ, ਕਾਂਗਰਸ ਤੋਂ ਬੀਜੇਪੀ ਚ ਆ ਗਈ, ਇਹਦਾ ਬਹੁਤ ਫਰਕ ਪੈਣਾ, ਨੁਕਸਾਨ ਹੋਣਾ।
ਜੀ, ਨੁਕਸਾਨ ਹੋਵੇ। ਠੀਕ ਹੈ
ਦੂਜਾ ਜੀ, ਬੀਜੇਪੀ ਨੇ ਜੋ ਕਿਸਾਨਾਂ ਦੇ ਨਾਲ ਵਿਵਹਾਰ ਕੀਤਾ, ਉਹਦਾ ਵੀ ਰਾਣੀ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਣਾ।
ਜੀ।
ਇਸ ਦੋਨੇ ਚੀਜ਼ਾਂ ਨੂੰ ਲੈ ਕੇ ਰਾਣੀ ਪ੍ਰਨੀਤ ਕੌਰ ਹੰਡਰਡ ਪਰਸੈਂਟ ਇੱਥੋਂ ਹਾਰੇਗੀ। ਤੇ ਇੱਥੋਂ ਆਪ ਜਿਹੜੀ ਹੈ ਉਹ ਵੀ ਕਿਸਾਨ ਉਹਦੇ ਵਿਰੁੱਧ ਹੈ, ਆਪ ਨੂੰ ਵੀ ਪਿੰਡਾਂ ਦੇ ਵਿੱਚ ਕੋਈ ਹੰਗਾਰਾ ਨਹੀਂ ਮਿਲਦਾ। ਇਸ ਕਰਕੇ ਜੇ ਆਪ ਦਾ ਕੋਈ ਕੈਂਡੀਡੇਟ ਜਿਹੜਾ ਹੈ ਉਹ ਵੀ ਸਾਡੇ ਇਲਾਕੇ ਚੋਂ ਨਹੀਂ ਜਿੱਤ ਸਕਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਹੁਣ ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਐਨ ਕੇ ਸ਼ਰਮਾ ਵੀ ਉਮੀਦਵਾਰ ਨੇ।
ਸ਼੍ਰੀ ਐਨ ਕੇ ਸ਼ਰਮਾ ਜੀ ਬਹੁਤ ਸੁਲਝੇ ਲੀਡਰ ਹੈ ਜੀ, ਬੜੇ ਸਾਲ ਉਹ ਸਾਡੇ ਐਮ ਐਲ ਏ ਰਹੇ ਹੈ, ਉਹਨਾਂ ਦੇ ਸਾਡੇ ਇਲਾਕੇ ਦੇ ਲੋਕ ਉਹਨਾਂ ਦੀ ਬਹੁਤ ਇੱਜ਼ਤ ਮਾਣ ਕਰਦੇ ਆ,
ਜੀ ਹੂੰ ਜੀ।
ਤੇ ਇਸ ਕਰਕੇ ਚਾਂਸ ਉਹਨਾਂ ਦਾ ਬਣਦਾ, ਪਰ ਸੌ ਚੋਂ ਤੀਹ ਚਾਲੀ ਪਰਸੈਂਟ ਚਾਂਸ ਹੈ, ਬਾਕੀ ਸੱਠ ਪਰਸੈਂਟ ਚਾਂਸ ਕਾਂਗਰਸ ਦਾ।
ਯਾਨੀ ਕਿ ਤੁਹਾਡਾ ਵਿਸ਼ਵਾਸ ਡਾਕਟਰ ਧਰਮਵੀਰ ਗਾਂਧੀ ਤੇ ਹੈ।
ਹਾਂਜੀ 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 ਬਿਲਕੁਲ, ਸੋਲਾਂ ਆਨੇ ਗੱਲ ਤੁਸੀਂ ਇੱਥੇ ਪਹੁੰਚੇ। ਹੁਣ ਧਰਮ ਜੇ ਗਾਂਧੀ ਜੀ ਹੈ, ਉਹ ਪਹਿਲਾਂ ਵੀ ਸਾਡੇ ਐਮ ਈ ਐਮ ਪੀ ਰਹੇ ਆ, ਬੜੇ ਸੁਲਝੇ ਹੈ, ਉਹਨਾਂ ਦੇ ਲੋਕਾਂ ਨਾਲ ਬਹੁਤ ਪਿਆਰ ਹੈ, ਤੇ ਇਸ ਕਰਕੇ ਜਿੱਥੇ ਮੇਰੀ ਉਮੀਦ ਹੈ ਕਿ ਗਾਂਧੀ ਜੀ ਸਾਡੇ ਇਲਾਕੇ ਚੋਂ ਜਿੱਤਣਗੇ।
ਜੀ ਅੱਛਾ, ਅੱਜ ਅਗਰ ਐਮਪੀ ਬਣ ਜਾਂਦੇ ਨੇ ਡਾਕਟਰ ਧਰਮਵੀਰ ਗਾਂਧੀ ਔਰ ਤੁਹਾਨੂੰ ਉਹਨਾਂ ਤੱਕ ਕੋਈ ਆਪਣਾ ਮੁੱਦਾ ਪਹੁੰਚਾਉਣ ਦਾ ਮੌਕਾ ਮਿਲਦਾ, ਕਿਹੜਾ ਮੁੱਦਾ ਤੁਸੀਂ ਉਹਨਾਂ ਕੋਲੇ ਲੈ ਕੇ ਜਾਓ?
ਦੇਖੋ ਜੀ, ਸਭ ਤੋਂ ਪਹਿਲਾ ਮੁੱਦਾ ਤੇ ਹੈ ਆਪਣੇ ਹਲਕੇ ਦਾ ਵਿਕਾਸ।
ਦੂਸਰਾ ਮੁੱਦਾ ਹੈ ਵੀ ਜਿਹੜੇ ਸਾਡੇ ਪਿੰਡਾਂ ਦੇ ਕਿਸਾਨ ਹੈ, ਉਹਨਾਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਜੇ ਤਾਂ ਇਹਨਾਂ ਦੇ ਹੱਦ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਨੂੰ ਦੂਰ ਕਰਨ, ਅਗਰ ਇਹਨਾਂ ਦੇ ਹੱਦ ਦੇ ਵਿੱਚ ਨਹੀਂ ਆਉਂਦੀ ਤਾਂ ਫਿਰ ਇਹ ਉੱਪਰ ਜਿਹੜੀ ਵੀ ਗੌਰਮੈਂਟ ਹੈ, ਆਪ ਹੈ ਜਾਂ ਕੇਂਦਰ ਸਰਕਾਰ 'ਚ ਹੈ, ਉਹਨਾਂ ਨੂੰ ਇਹ ਸਾਡੇ ਕਿਸਾਨਾਂ ਦੇ ਨਾਲ ਮਿਲ ਕੇ ਉਹਨਾਂ ਦਾ ਮੁੱਦਾ ਉਠਾਉਣੇ ਚਾਹੀਦੇ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਵਾਲੀਆ ਸਾਹਿਬ ਗੱਲਬਾਤ ਕਰਨ ਦੇ ਲਈ।
ਹਾਂਜੀ, ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੇ ਜ਼ੀਰਕਪੁਰ ਦੀ ਐਮ ਸੀ ਹੈ, ਇਹ ਐਮ ਸੀ ਨੇ ਸਾਡੇ ਇਲਾਕੇ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ।
ਜੀ
ਸਾਡੇ ਇਹ ਗੁਰੂ ਗੋਬਿੰਦ ਸਿੰਘ ਦੀ ਇਹ ਰੋਡ ਜਿਹੜੀ ਹੈ, ਇਹ ਰੋਡ ਸਾਡੀ ਡੇਢ ਦੋ ਸਾਲ ਤੋਂ ਬਹੁਤ ਮਾੜੀ ਹੈ। ਮੇਰੇ ਖਿਆਲ ਡੇਢ ਡੇਢ ਦੋ ਦੋ ਫੁੱਟ ਦੇ ਖੱਡੇ ਹੈ ਅਤੇ ਇਹ ਖੱਡੇ, ਜਿਹੜੀ ਇਹ ਰੋਡ ਹੈ, ਇਹ ਸਾਡੀ ਰੋਡ ਇੱਕ ਤਾਂ ਇੰਟਰਨਲ ਹੈ, ਇਹ ਇਹਨੂੰ ਟਕੋਲੀ ਔਰ ਪੁਰਾਣਾ ਜਿਹੜਾ ਅੰਬਾਲਾ ਰੋਡ ਹੈ, ਇਹ ਰੋਡ ਨਾਲ ਕਨ ਕਨੈਕਟਡ ਹੈ।
ਜੀ।
ਸਾਰੇ ਲੋਕ ਇਸ ਰੋਡ ਤੋਂ ਨਿਕਲਦੇ ਆ। ਇੱਧਰ ਜ਼ੀਰਕਪੁਰ ਦਾ ਜਿਹੜਾ ਸ਼ਹਿਰੀ ਇਲਾਕਾ ਹੈ, ਉਹਨਾਂ ਨੂੰ ਵੀ ਲੋਕਾਂ ਨੂੰ ਇਹ ਸ਼ੋਰਟ ਪੈਂਦਾ ਅਤੇ ਇਸ ਕਰਕੇ ਸਾਰੇ ਲੋਕ ਦੀ ਟਰੈਫਿਕ ਜੋ ਹੈ ਇਸ ਏਰੀਏ 'ਚੋਂ ਜ਼ਿਆਦਾ, ਆਵਾਜਾਈ ਜ਼ਿਆਦਾ ਹੈ।
ਆਵਾਜਾਈ ਜ਼ਿਆਦਾ ਕਰਕੇ।
ਲੇਕਿਨ ਉਹ ਆਵਾਜਾਈ ਜ਼ਿਆਦਾ ਹੋਣ ਦੇ ਨਾਲ ਜਿਹੜੀ ਐਮ ਸੀ ਹੈ ਉਹਨੂੰ ਇਸ ਬਾਰੇ ਕੁਛ ਸੋਚਣਾ ਚਾਹੀਦਾ ਸੀ, ਲੇਕਿਨ ਡੇਢ ਦੋ ਸਾਲ ਤੋਂ ਇਹ ਸੜਕ 'ਤੇ ਬਾਰੇ ਇਹਨਾਂ ਨੇ ਕੁਛ ਨਹੀਂ ਸੋਚਿਆ।
ਜੀ, ਬਹੁਤ ਬਹੁਤ ਸ਼ੁਕਰੀਆ ਦਲਜੀਤ ਜੀ ਗੱਲਬਾਤ ਕਰਨ ਦੇ ਲਈ।
ਹਾਂਜੀ।
ਤਾਂ ਜੀ ਇਹ ਸਨ Daljit Singh Walia ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਚਾਹੇ ਲੋਕ ਸਭਾ ਹਲਕਾ ਪਟਿਆਲਾ ਨੂੰ ਲੈ ਕੇ ਮੁੱਦੇ ਹੋਣ, ਚਾਹੇ ਭਾਰਤ ਦੀ ਸਿਆਸੀ ਹਿਸਟਰੀ ਹੋਵੇ ਜਾਂ ਫਿਰ ਪ੍ਰੈਜ਼ੈਂਟ ਟਾਈਮ ਦੇ ਜੋ ਮੁੱਦੇ ਨੇ ਉਹ ਹੋਣ, ਆਪਾਂ ਹਰ ਗੱਲਬਾਤ ਕੀਤੀ ਹੈ। ਔਰ ਮੇਰੇ ਖਿਆਲ ਦੇ ਨਾਲ ਐਸੇ ਸੁਲਝੇ ਹੋਏ ਸ਼ਖਸਾਂ ਨੂੰ ਮਿਲਦੇ ਰਹਿਣੇ ਚਾਹੀਦੇ ਨੇ ਜੋ ਤਮਾਮ ਮੁੱਦਿਆਂ ਤੇ ਨਜ਼ਰ ਵੀ ਰੱਖਦੇ ਨੇ, ਉਹਨਾਂ ਬਾਰੇ ਗੱਲਬਾਤ ਵੀ ਕਰਦੇ ਨੇ ਔਰ ਖੁੱਲ੍ਹ ਕੇ ਸਿਆਸੀ ਮੁੱਦੇ ਤੇ ਗੱਲਬਾਤ ਕਰਨੀ ਜ਼ਰੂਰੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨ ਹੈ ਔਰ ਵਾਅਦਿਆਂ ਦੀ ਇਹਨਾਂ ਨੇ ਗੱਲ ਕੀਤੀ ਕਿ ਵਾਅਦੇ ਹਰ ਕੋਈ ਕਰਦਾ ਏ, ਪਰ ਜਦੋਂ ਤੱਕ ਇੰਪਲੀਮੈਂਟ ਨਹੀਂ ਹੁੰਦੇ ਉਦੋਂ ਤੱਕ ਕੁਝ ਵੀ ਕਹਿਣਾ ਮੁਸ਼ਕਲ ਹੁੰਦਾ ਏ। ਸੋ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ, ਗੱਲਬਾਤ ਕਰਨ ਦੇ ਲਈ ਤੁਹਾਡੇ ਤੱਕ ਪਹੁੰਚਦੇ ਰਵਾਂਗੇ। ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।